ਬੀਤੇ ਦਿਨੀ ਅੰਮ੍ਰਿਤਸਰ ਦੇ ਚਾਟੀਵਿੰਡ ਵਿਖੇ ਗਊ ਰਕਸ਼ਾ ਦਲ ਵੱਲੋਂ ਫੜੀ ਗਈ ਗਊ ਮਾਸ ਦੀ ਫੈਕਟਰੀ ਦੇ ਆਰੋਪੀਆਂ ਨੂੰ ਪੁਲਿਸ ਨੇ ਅੱਜ ਅੰਮ੍ਰਿਤਸਰ ਪੁਲਿਸ ਵੱਲੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਮੌਕੇ ਸ਼ਿਵ ਸੈਨਾ ਅਤੇ ਗਊ ਰਕਸ਼ਾ ਦਲ ਵੱਲੋਂ ਆਗੂਆਂ ਵੱਲੋਂ ਕੋਰਟ ਪਰਿਸਰ ਵਿਖੇ ਪੁਲਿਸ ਅਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਪ੍ਰਤੀ ਰੋਸ ਵਿਅਕਤ ਕੀਤਾ ਅਤੇ ਪੁਲਿਸ ਦੀ ਢਿੱਲੀ ਕਾਰਵਾਈ ਤੇ ਸਵਾਲ ਚੁੱਕੇ, ਜਿਸ ਨੂੰ ਲੈ ਕੇ ਉਹਨਾਂ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੰਦਿਆਂ ਸੜਕਾਂ ਤੇ ਉਤਰਨ ਦੀ ਗੱਲ ਆਖੀ।
ਮੁਜਰਿਮ ਅਸੀਂ ਮੌਕੇ ਤੇ ਪਕੜ ਕੇ ਦਿੱਤੇ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਅੱਠ ਦਿਨ ਦੀ ਇਨਵੈਸਟੀਗੇਸ਼ਨ ਹੈ, ਇਹਨਾਂ ਨੇ ਨਾ ਕੋਈ ਕੈਮਰਾ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਦੇ ਸਾਹਮਣੇ ਬਿਲਕੁਲ ਕੈਮਰੇ ਲੱਗੇ ਹੋਏ ਆ। ਮੈਂ ਪੁੱਛਿਆ ਜਾ ਕੇ, ਕਹਿੰਦੇ ਕੋਈ ਪੁਲਿਸ ਵਾਲਾ ਨਹੀਂ ਆਇਆ। ਦਰਅਸਲ ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਹੈ, ਇਹ ਪੁਲਿਸ ਦੀ ਮਿਲੀ ਭਗਤ ਨਾਲ ਇਹ ਬੁੱਚੜਖਾਨਾ ਚੱਲ ਰਿਹਾ ਸੀ। ਜੇ ਇਹ ਮੇਨ ਬੰਦਿਆਂ ਨੂੰ ਫੜਦੇ ਆ ਤਾਂ ਇਹਨਾਂ ਦੇ ਜਿਹੜੀ ਇਹ ਮਿਲੀ ਭਗਤ ਹੈ, ਇਹ ਉਜਾਗਰ ਹੋਣੀ ਹੈ। ਹੁਣ ਵੀ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੀ ਉਹਨਾਂ ਨਾਲ ਪੂਰਨ ਤੌਰ ਤੇ ਮਿਲੀ ਭਗਤ ਹੈ, ਜਿਸ ਕਰਕੇ ਇਹ ਇਨਵੈਸਟੀਗੇਸ਼ਨ ਨਹੀਂ ਕਰ ਰਹੇ। ਆਉਣ ਵਾਲੇ ਸਮੇਂ 'ਚ ਇਹ ਨਾ ਸਮਝੇ ਪੁਲਿਸ ਔਰ ਸਰਕਾਰ, ਅਸੀਂ ਗਊ ਮਾਤਾ ਦੇ ਕਾਤਲਾਂ ਨੂੰ ਬਖਸ਼ ਦਾਂਗੇ, ਸਰਕਾਰ ਨੂੰ ਬਖਸ਼ ਦਾਂਗੇ। ਅਸੀਂ ਵਿਧਾਨ ਸਭਾ ਵੀ ਘੇਰਾਂਗੇ, ਸਰਕਾਰ ਦੀ ਮੁੱਖ ਮੰਤਰੀ ਹੈ ਉਹਨਾਂ ਦੀ ਕੋਠੀ ਵੀ ਘੇਰਾਂਗੇ। ਇਹ ਜਿਹੜਾ ਅੰਦੋਲਨ ਹੈ, ਇਹ ਪੰਜਾਬ ਦੇ ਹਰ ਸ਼ਹਿਰ, ਹਰ ਗਲੀ ਗਲੀ ਤੱਕਰ ਜਾਏਗਾ, ਜਦੋਂ ਤੱਕਰ ਪੂਰੇ ਮੁਜਰਿਮ ਨਹੀਂ ਪਕੜੇ ਜਾਂਦੇ। ਫਿਲਹਾਲ ਮੇਰੇ ਕੋਲ ਇੱਕ ਹੋਰ ਇਨਫੋਰਮੇਸ਼ਨ ਹੈ, ਜਿੱਥੋਂ ਗਊਆਂ ਵੱਢਦੀਆਂ ਸੀ ਉਹ ਜਗ੍ਹਾ ਇਹਨਾਂ ਨੇ ਟਰੇਸ ਨਹੀਂ ਕਰੀ। ਮੇਰੇ ਕੋਲ ਇਨਫੋਰਮੇਸ਼ਨ ਹੈ, ਮੈਂ ਕੁਝ ਦਿਨਾਂ 'ਚ ਉਹ ਵੀ ਜਗ੍ਹਾ ਫੜੂੰਗਾ ਜਿੱਥੇ ਗਊਆਂ ਵੱਢ ਕੇ ਇੱਥੇ ਲੈ ਕੇ ਆਉਂਦੇ ਸੀ ਪੈਕਿੰਗ ਵਾਸਤੇ। ਗੱਡੀਆਂ ਜੋ ਉੱਥੇ ਖੜੀਆਂ ਰਹਿੰਦੀਆਂ ਸੀ, ਜਿਹੜੀਆਂ ਗੱਡੀਆਂ ਲੱਦ ਕੇ ਲਿਜਾਂਦੀਆਂ ਸੀ, ਪੁਲਿਸ ਨੂੰ ਸਾਰਾ ਕੁਝ ਪਤਾ ਹੈ, ਕਿਉਂਕਿ ਇਹਨਾਂ ਦੀ ਮਿਲੀ ਭਗਤ ਨਾਲ ਕੰਮ ਹੋ ਰਿਹਾ ਸੀ। ਜਿਹੜੀ ਸੰਸਥਾ ਨੇ, ਸਰਕਾਰ ਦੀ ਸੰਸਥਾ ਨੇ ਜਿਹੜਾ ਇਹਨਾਂ ਨੂੰ ਇੱਕ ਜਾਲੀ ਸਰਟੀਫਿਕੇਟ, ਲਾਇਸੈਂਸ ਕਹਿ ਲਈਏ, ਉਹਨੂੰ ਬਣਾ ਕੇ ਦਿੱਤਾ, ਉਹ ਬਿਲਕੁਲ ਗਲਤ ਆ। ਪੈਸੇ ਲੈ ਕੇ ਕੁਛ ਇਹਨਾਂ ਨੇ ਹਰਕਤ ਕਰੀ ਹੈ। ਅਸੀਂ ਉਹਨਾਂ ਨੂੰ ਵੀ ਕੇਸ 'ਚ ਲਵਾਂਗੇ, ਕਿਉਂਕਿ ਪੰਜਾਬ ਦੇ ਅੰਦਰ ਕਾਊ ਐਕਟ ਬਣਿਆ ਹੋਇਆ, ਇੱਥੇ ਗਊ ਹੱਤਿਆ ਵਾਸਤੇ ਕੋਈ ਲਾਇਸੈਂਸ ਨਹੀਂ ਮਿਲ ਸਕਦਾ, ਗਊ ਦੀ ਪੈਕਿੰਗ, ਮਾਂਸ ਦੀ ਪੈਕਿੰਗ ਵਾਸਤੇ ਲਾਇਸੈਂਸ ਨਹੀਂ ਬਣ ਸਕਦਾ। ਜੇ ਇਹ ਲਾਇਸੈਂਸ ਬਣ ਸਕਦੇ ਹੁੰਦੇ, ਡੇਰਾਬੱਸੀ ਦੇ ਅੰਦਰ ਅੱਜ ਵੀ ਚਾਰ ਪੰਜ ਬੁੱਚੜਖਾਨੇ ਆ ਮੱਝਾਂ ਕੱਟਣ ਦੇ, ਉੱਥੇ ਫਿਰ ਉਹ ਗਊਆਂ ਕੱਟਦੇ ਹੁੰਦੇ। ਇਹ ਜਿਹੜੀ ਪਵਿੱਤਰ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੱਥੇ ਜਾਣ ਬੁੱਝ ਕੇ ਇਹ ਹਰਕਤ ਕਰੀ ਹੈ।
ਦੋ ਦਿਨ ਬਾਅਦ ਵੀ ਬੁੱਚੜਖਾਨੇ ਤੋਂ ਫੜਨ ਤੋਂ ਬਾਅਦ ਵੀ ਅਸੀਂ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਕੱਲ੍ਹ ਚੰਡੀਗੜ੍ਹ ਦੇ ਅੰਦਰ ਵੀ ਗਊ ਮਾਸ ਫੜਿਆ। ਇਹ ਸਾਡੇ ਧਾਰਮਿਕ ਸਥਾਨਾਂ ਤੇ ਜੋ ਇਹ ਟਾਰਗੇਟ ਕਰਿਆ ਜਾ ਰਿਹਾ ਸੀ, ਹਿੰਦੂ ਸਮਾਜ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਦਾ ਜਲੂਸ ਕੱਢਾਂਗੇ, ਪੁਲਿਸ ਦਾ ਵੀ ਜਲੂਸ ਕੱਢਾਂਗੇ, ਜਿਨ੍ਹਾਂ ਨੇ ਮਿਲੀ ਭਗਤ ਕਰਕੇ ਅੱਜ ਜਿਹੜਾ ਰਿਮਾਂਡ ਤੇ ਇਹ ਲਿਖਿਆ ਵੀ ਜਿਹੜੇ ਕਸਾਈ ਹੈ ਇਹ ਸ਼ਾਤਰ ਹੈ, ਇਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ। ਜੇ ਕੋਈ ਚੋਰ ਹੁੰਦਾ, ਕੋਈ ਜਿਸ ਨੇ ਮੋਬਾਈਲ ਚੋਰੀ ਕਰਿਆ ਹੁੰਦਾ, ਉਹ ਤੁਰ ਕੇ ਅੱਜ ਇੱਥੇ ਨਹੀਂ ਆ ਸਕਦਾ ਸੀ। ਤੁਸੀਂ ਪਿਛਲੀ ਵਾਰ ਵੀ ਦੇਖਿਆ, ਜਿਹੜੇ ਮੁਜਰਿਮ ਹੈ, ਜਿਹੜੇ ਕਸਾਈ ਹੈ, ਉਹ ਭੱਜੇ ਫਿਰ ਰਹੇ ਆ, ਉਹਨਾਂ ਦੇ ਚਿਹਰੇ ਤੇ ਸ਼ਿਕਨ ਨਹੀਂ। ਇਹਨਾਂ ਨੇ ਜਵਾਈਆਂ ਦੀ ਤਰ੍ਹਾਂ ਉਹਨਾਂ ਨੂੰ ਰੱਖਿਆ ਔਰ ਉਹਨਾਂ ਨੂੰ ਖਾਣਾ ਖਵਾਇਆ, ਤੇ ਇਹੀ ਗੱਲ ਸਾਬਤ ਕਰਦੀ ਹੈ ਵੀ ਇਹ ਮਿਲੇ ਹੋਏ ਆ।
ਪ੍ਰਧਾਨ ਜੀ, ਜਿਹੜਾ ਪੈਕਿੰਗ ਕੀਤੀ ਜਾਂਦੀ ਸੀ, ਉਹ ਸਪਲਾਈ ਕਿੱਥੇ ਕੀਤੀ ਜਾਂਦੀ ਸੀ?
ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਸਾਨੂੰ ਸਾਰਾ ਕੁਝ ਪਤਾ ਹੈ। ਅਸੀਂ ਜੇ ਇੱਥੇ ਤੁਹਾਡੇ ਕੋਲ ਡਿਸਕਲੋਜ਼ ਕਰਾਂਗੇ, ਅਸੀਂ ਉਹਨਾਂ ਨੂੰ ਨਹੀਂ ਫੜ ਸਕਦੇ, ਪਰ ਇਹ ਪੁਲਿਸ ਦੀ ਡਿਊਟੀ ਬਣਦੀ ਸੀ, ਜਦੋਂ ਬੰਦੇ ਫੜਾਤੇ ਤਾਂ ਇਹਨਾਂ ਨੇ ਉਹ ਫੜਨੇ ਸੀ, ਕਿੱਥੇ ਸਪਲਾਈ ਕਰਦੇ ਆ, ਕਿੱਥੋਂ ਗਊਆਂ ਵੱਢ ਕੇ ਆ ਰਹੀਆਂ, ਪਰ ਇਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕਰੀ।
ਠੀਕ ਹੈ।
ਅੱਜ ਪ੍ਰੈਕਟਿਸ ਕਰਦਾ। ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ, ਲਾਲੀ ਜੀ ਨੇ, ਸਤੀਸ਼ ਜੀ ਨੇ ਦੱਸਿਆ ਵਾ ਕਿ ਇਹਨਾਂ ਨੇ ਜਿੰਨੀ ਜਦੋਜਹਿਦ ਕਰਕੇ ਇਹ ਫੈਕਟਰੀਆਂ ਨੂੰ ਫੈਕਟਰੀ ਫੜਾਈ ਹੈ ਤੋਂ ਗਊ ਮਾ- ਮਾਤਾ ਦਾ ਮਾਸ ਪਕੜਵਾਇਆ ਵਾ, ਲੇਕਿਨ ਉਹਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਕਹੀਏ ਕਿ ਪੰਜ ਪੈਸੇ ਵੀ ਕੋਆਪਰੇਟ ਨਹੀਂ ਕੀਤਾ। ਫਸਟ ਆਫ ਆਲ ਉਹਨਾਂ ਨੇ, ਪੁਲਿਸ ਵਾਲਿਆਂ ਨੇ ਕੀ ਕੀਤਾ, ਤਿੰਨ ਦਿਨਾਂ ਦਾ ਰਿਮਾਂਡ ਦਿੱਤਾ। ਤਿੰਨ ਦਿਨਾਂ ਦੇ ਰਿਮਾਂਡ ਤੇ ਉਹਨਾਂ ਨੇ ਕੋਈ ਉਹ 'ਚ ਕੋਈ ਪ੍ਰੋਗਰੈਸ ਨਹੀਂ ਹੋਈ। ਫਿਰ ਪ੍ਰਧਾਨ ਹੋਰਾਂ ਨੇ ਸਾਨੂੰ ਕੀਤਾ ਵੀ ਐਸ ਐਸ ਪੁਲਿਸ ਵਾਲਿਆਂ ਨੇ ਕੀਤਾ ਵੀ ਆਪਾਂ ਇਹਨਾਂ ਦਾ ਸਾਥ ਦਈਏ। ਅਸੀਂ ਆ ਕੇ ਖੜ੍ਹੇ ਹੋਏ ਹਾਂ। ਅਸੀਂ ਉਸ ਦਿਨ ਕੋ- ਬਹਿਸ ਕੀਤੀ ਹੈ, ਜੱਜ ਸਾਹਿਬ ਉਹਨਾਂ ਨੂੰ ਪੰਜ ਦਿਨਾਂ ਦਾ ਰਿਮਾਂਡ ਕਹਿ ਕੇ ਲੈ ਕੇ ਦਿੱਤਾ ਵਾ, ਲੇਕਿਨ ਅੱਜ ਦੇਖੋ ਉਹਨਾਂ ਦਾ ਰਿਜ਼ਲਟ ਕੀ ਮਿਲਿਆ ਸਾਨੂੰ। ਪੰਜ ਦਿਨਾਂ ਦਾ ਦੁਬਾਰਾ ਰਿਮਾਂਡ ਲਿਆਂਦਾ, ਸਿਰਫ ਜ਼ੀਰੋ ਜ਼ੀਰੋ। ਇਸ ਹਿਸਾਬ ਨਾਲ ਕਿ ਇਹਨਾਂ ਨੇ ਅੱਜ ਤੱਕ ਨਾ ਤਾਂ ਉਹਨਾਂ ਦਾ ਕੋਈ ਰੇਡ ਕੀਤਾ ਵਾ ਤੇ ਨਾ ਬਾਅਦ ਚ ਸਾਡੇ ਪ੍ਰਧਾਨਾਂ ਨੂੰ ਕੰਟੈਕਟ ਕੀਤਾ ਵੀ ਇਹ ਬੰਦਿਆਂ ਨੂੰ ਅਸੀਂ ਫੜਨਾ ਵਾ, ਅਸੀਂ ਕਿੱਥੇ ਕਿੱਥੇ, ਤੁਹਾਡੇ ਸਾਡੇ ਨਾਲ ਚੱਲੋ ਤੇ ਸਾਨੂੰ ਫੜਾਓ। ਲੇਕਿਨ ਅੱਜ ਤੱਕ ਕਿਸੇ ਨੇ ਨਹੀਂ ਨਾ ਪ੍ਰਧਾਨਾਂ ਨੂੰ ਕੰਟੈਕਟ ਕੀਤਾ, ਜਦ ਕਿ ਸਤੀਸ਼ ਜੀ ਕੋਲੋਂ ਸ- ਉਹਨਾਂ ਬੰਦਿਆਂ ਦੇ ਜਿੱਥੋਂ ਉਹਨਾਂ ਕੋਲ ਮਾਸ ਆ ਰਿਹਾ, ਜਿੱਥੇ ਵੇਚ ਵੇਚਣ ਜਾ ਰਹੇ, ਪੰਜ ਅੱਠ ਬੰਦਿਆਂ ਦਾ ਉਹਨਾਂ ਨੇ ਨਾਂ ਐਡਰੈਸ ਵਗੈਰਾ ਦਿੱਤਾ ਉਹਨਾਂ ਨੂੰ। ਇਸ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਦੇ ਘਰਾਂ ਤੇ ਰੇਡ ਨਹੀਂ ਕੀਤਾ। ਇਹ ਤੋਂ ਤੁਸੀਂ ਕੀ ਅੰਦਾਜ਼ਾ ਲਾਓਗੇ ਕਿ ਇਸ ਕੇਸ 'ਚ ਸਾਨੂੰ ਕੀ ਕਾਮਯਾਬੀ ਮਿਲੇਗੀ? ਇਸ
ਪਰ ਤੁਸੀਂ ਧਿਆਨ 'ਚ ਲਿਆ ਸਕਦੇ ਹੋ, ਮਾਨਯੋਗ ਅਦਾਲਤ ਦੇ ਧਿਆਨ 'ਚ ਲਿਆ ਸਕਦੇ ਹੋ ਵੀ ਇਹ ਚੀਜ਼ ਨੂੰ ਜਿਹੜਾ ਕਿ ਬਿਲਕੁਲ ਅ, ਜਿਹੜੀ ਪੁਲਿਸ ਹੈ ਉਹ ਮਿਲੀ ਭਗਤ ਨਾਲ ਕੰਮ ਕਰ ਰਹੀ ਹੈ ਔਰ ਨਹੀਂ ਭਾਵਨਾ ਨਾਲ ਖਿਆਲ ਖਿਲਵਾੜ ਕੀਤਾ ਜਾ ਰਿਹਾ ਹੈ।
ਦੇਖੋ, ਅਦਾਲਤ ਦੇ ਇਸ ਧਿਆਨ 'ਚ ਤੇ ਉਹੀ ਚੀਜ਼ ਲਿਆਈ ਜਾਏਗੀ ਜਿਹੜੇ ਪੁਲਿਸ ਵਾਲੇ ਉਹਨਾਂ ਨੂੰ ਫਾਈਲ ਤਿਆਰ ਕਰਕੇ ਦੇਣਗੇ। ਉਹਦੇ ਵਾਸਤੇ ਫਿਰ ਸਾਨੂੰ ਇੱਕ ਸਾਨੂੰ ਇੱਕ ਅਲੱਗ ਜਿਹੜੀ ਕੰਪਲੇਂਟ ਫਾਈਲ ਕਰਨੀ ਪਏਗੀ, ਅਸੀਂ ਉਹ ਵੀ ਜਦੋਂ ਲੋੜ ਪਏਗੀ ਅਸੀਂ ਉਹ ਵੀ ਫਾਈਲ ਕਰਾਂਗੇ। ਲੇਕਿਨ ਫਿਲਹਾਲ ਜਿਹੜੀ ਸਾਡੇ ਨਾਲ ਜਿਹੜੀ ਪੁਲਿਸ ਦੀ ਜਿਹੜੀ ਕੋਆਪਰੇਸ਼ਨ ਬਿਲਕੁਲ ਜ਼ੀਰੋ ਆ। ਜੇਕਰ ਪੁਲਿਸ ਦੀ ਕੋਆਪਰੇਸ਼ਨ ਜ਼ੀਰੋ ਤਾਂ ਸਰਕਾਰ ਦੇ ਅੰਡਰ ਕਿ ਸਰਕਾਰ ਦੀ ਕੋਆਪਰੇਸ਼ਨ ਜ਼ੀਰੋ ਆ, ਕਿ ਸਰਕਾਰ ਵੀ ਦੋਸ਼ੀਆਂ ਦੇ ਨਾਲ ਮਿਲੀ ਹੋਈ ਆ। ਔਰ ਇਹਦੇ ਵਾਸਤੇ ਸਿਰਫ ਸਾਨੂੰ ਆਪ ਨੂੰ ਹੀ ਇਕੱਠੇ ਹੋ ਕੇ ਜ਼ੋਰ ਲਗਾਉਣਾ ਪੈਣਾ ਤਾਂ ਕਿ ਅਸੀਂ ਇਸ ਇਸ ਦੋਸ਼ੀਆਂ ਨੂੰ ਜਿੰਨੇ ਵੱਧ ਤੋਂ ਵੱਧ ਦੋਸ਼ੀਆਂ ਨੂੰ ਫੜਾ ਸਕੀਏ।
ਧੰਨਵਾਦ।
ਬਾਹਰ ਪਹੁੰਚੇ ਹੋਏ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਮੈਂ ਜੈਗਪਾਲ ਲਾਲੀ, ਇਹ ਸਾਡੇ ਨਾਲ ਸਤੀਸ਼ ਪ੍ਰਧਾਨ ਜੀ ਰਾਸ਼ਟਰੀ ਗਊ ਰਕਸ਼ਾ ਦਲ ਦੇ, ਆਪਣੇ ਬਲਦੇਵ ਭਾਰਦਵਾਜ ਜੀ, ਇਹ ਸਾਡੇ ਸੀਨੀਅਰ ਐਡਵੋਕੇਟ ਅਨਿਲ ਚੀਮਾ ਜੀ, ਬਾਕੀ ਸਾਰੇ ਸਾਥੀ। ਅਸੀਂ ਅੱਜ ਇੱਥੇ ਪਹੁੰਚੇ ਹਾਂ ਜੀ। ਅਸੀਂ ਪਿਛਲੇ ਦਿਨੀ ਸਤੀਸ਼ ਪ੍ਰਧਾਨ ਜੀ ਦੀ ਇਨਫੋਰਮੇਸ਼ਨ ਤੇ ਸਲੈਟਰ ਹਾਊਸ ਫੜਿਆ ਸੀ ਤਰਨਤਾਰਨ ਰੋਡ ਤੇ। ਉਹਨਾਂ ਦੇ ਮੁਲਜ਼ਮਾਂ ਦਾ ਇਹਨਾਂ ਨੇ ਪਹਿਲਾਂ ਤਿੰਨ ਦਿਨ ਦਾ ਰਿਮਾਂਡ ਲਿੱਤਾ ਤੇ ਖਾਨਾ ਪੂਰਤੀ ਕਰਤੀ, ਕੁਛ ਨਹੀਂ ਕੀਤਾ ਤਿੰਨ ਦਿਨਾਂ ਦੇ ਵਿੱਚ। ਜਦੋਂ ਸਾਨੂੰ ਪਤਾ ਲੱਗਾ ਕਿ ਪੁਲਿਸ ਡਿਪਾਰਟਮੈਂਟ ਨੇ ਕੁਛ ਨਹੀਂ ਕੀਤਾ ਤਿੰਨ ਦਿਨਾਂ ਦੇ ਵਿੱਚ, ਰਿਮਾਂਡ ਲੈ ਕੇ ਖਾਲੀ, ਤੇ ਪੁਲਿਸ ਦਾ ਮਤਲਬ ਹੈਗਾ ਸੀ ਕਿ ਤਿੰਨ ਦਿਨਾਂ ਹੀ ਖਾਨਾ ਪੂਰਤੀ ਕਰਕੇ ਇਹਨਾਂ ਨੂੰ ਜੁਡੀਸ਼ੀਅਲ ਭੇਜ ਦਾਂਗੇ। ਲੇਕਿਨ ਜਦੋਂ ਸਾਡੀ ਇਹ ਗੱਲ ਸਾਡੇ ਤੱਕ ਪਹੁੰਚੀ ਕਿ ਇਹਨਾਂ ਨੂੰ ਜੁਡੀਸ਼ੀਅਲ ਭੇਜ ਦੇਣਾ, ਅਸੀਂ ਆਪਣੇ ਸੀਨੀਅਰ ਐਡਵੋਕੇਟ ਅਤੇ ਚੀਮਾ ਜੀ ਨੂੰ, ਰਮਨ ਮੋਂਗਾ ਜੀ ਨੂੰ ਖੜਾ ਕੀਤਾ ਤੇ ਇਹਨਾਂ ਨੇ ਅੰਦਰ ਬਹਿਸ ਕਰਕੇ ਪੰਜ ਦਿਨ ਦਾ ਰਿਮਾਂਡ ਮੰਗਿਆ ਤੇ ਜੱਜ ਸਾਹਿਬ ਨੇ ਚਾਰ ਦਿਨ ਦਾ ਰਿਮਾਂਡ ਦਿੱਤਾ। ਬੜੀ ਬਦਕਿਸਮਤ ਦੀ ਗੱਲ ਹੈ, ਬੜੀ ਸ਼ਰਮਨਾਕ ਗੱਲ ਹੈ। ਅਗਰ ਅੱਜ ਪੁਲਿਸ ਨੇ ਕੋਈ ਸਮੈਕ ਫੜੀ ਹੁੰਦੀ, ਕੋਈ ਫੀਮ ਫੜੀ ਹੁੰਦੀ, ਤੇ ਇਹਨਾਂ ਨੇ ਮੱਧ ਪ੍ਰਦੇਸ਼ ਤੱਕ ਜਾਣਾ ਸੀ ਮੁਲਜ਼ਮਾਂ ਨੂੰ ਲੈ ਕੇ ਔਰ ਬਰਾਮਦੀ ਕਰਨੀ ਸੀ ਔਰ ਆ ਕੇ ਵਾਹ ਵਾਹ ਖੱਟਣੀ ਸੀ, ਵੇਖੋ ਜੀ ਅਸੀਂ ਇੰਨੇ ਕਿਲੋ ਫੀਮ ਫੜ ਲਈ ਜੇ, ਇੰਨੇ ਕਿਲੋ ਸਮੈਕ ਫੜ ਲਈ ਜੇ, ਯੁੱਧ ਨਸ਼ੇ ਵਿਰੁੱਧ ਛੇੜਿਆ ਜੇ, ਵੇਖੋ ਕਿੰਨਾ ਨਸ਼ਾ ਫੜ ਲਿਆ ਜੀ। ਤੇ ਸਾਡੀ ਗਊ ਮਾਤਾ ਦੀ ਹੱਤਿਆ ਕੀਤੀ ਗਈ ਔਰ ਪੰਜ ਦਿਨ ਦਾ ਰਿਮਾਂਡ ਮੰਗਿਆ ਸਾਡੇ ਵਕੀਲ ਸਾਹਿਬ ਨੇ, ਚਾਰ ਦਿਨ ਦਾ ਰਿਮਾਂਡ ਮਿਲਿਆ, ਖਾਨਿਆ ਪੂਰਤੀ ਕਰਕੇ ਆ ਗਏ, ਕੁਛ ਨਹੀਂ ਕੀਤਾ। ਨਲਾਇਕ ਦਿਹਾਤੀ ਪੁਲਿਸ, ਨਲਾਇਕ ਪੁਲਿਸ, ਪੰਜਾਬ ਪੁਲਿਸ, ਕੋਈ ਕਿਸੇ ਨੂੰ ਵੀ ਗਊ ਮਾਤਾ ਨਾਲ ਪਿਆਰ ਨਹੀਂ। ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਦੇ ਆ, ਗਊ ਮਾਤਾ ਦੇ ਜਿਹੜੇ ਹਤਿਆਰੇ ਆ, ਅਗਰ ਉਹਨਾਂ ਲਈ ਫਾਂਸੀ ਦੀ ਸਜ਼ਾ ਦਾ ਪ੍ਰੋਵੀਜ਼ਨ ਨਾ ਬਣਾਇਆ ਤੇ ਕੱਲ ਨੂੰ ਗਊ ਰਕਸ਼ਾ ਦਲ ਵਾਲੇ ਸਾਰੇ ਗਊ ਪ੍ਰੇਮੀ ਸੜਕਾਂ ਤੇ ਆਣਗੇ ਤੇ ਪੰਜਾਬ ਸਰਕਾਰ ਦਾ ਜਲੂਸ ਕੱਢਣਗੇ, ਕਿਉਂਕਿ ਇੱਥੋਂ ਸਾਨੂੰ ਸਾਫ਼ ਜ਼ਾਹਿਰ ਹੁੰਦਾ ਕਿ ਚਾਰ ਦਿਨਾਂ ਵਿੱਚ ਰਿਮਾਂਡ ਦਿਵਾਉਣ ਦੇ ਬਾਵਜੂਦ ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਅਗਰ ਪੁਲਿਸ ਚਾਹੁੰਦੀ ਤੇ ਮੁਹੰਮਦ ਇਮਰਾਨ ਫੜਿਆ ਜਾ ਸਕਦਾ ਸੀ, ਸਾਡਾ ਸਹਿਯੋਗ ਲੈਂਦੀ, ਸਤੀਸ਼ ਜੀ ਦਾ ਸਹਿਯੋਗ ਲੈਂਦੀ, ਇਹਨਾਂ ਨੂੰ ਕਹਿੰਦੀ, ਕੌਨਫੀਡੈਂਸ ਹੀ ਲੈਂਦੀ ਕਿ ਦੱਸੋ ਹਤਿਆਰੇ ਕਿਸ ਤਰ੍ਹਾਂ ਫੜੇ ਜਾ ਸਕਦੇ ਨੇ, ਅਸੀਂ ਫੜਾ ਕੇ ਦੇ ਸਕਦੇ ਸੀ। ਪਰ ਸਾਨੂੰ ਪੁਲਿਸ ਨੇ ਦੱਸਿਆ ਤੱਕ ਨਹੀਂ ਤੇ ਖਾਨਾ ਪੂਰਤੀ ਕਰਕੇ ਤੇ ਅੱਜ ਅੰਦਰ ਬਿਨਾਂ ਰਿਮਾਂਡ ਤੋਂ ਕਹਿੰਦੇ ਜੀ ਜੁਡੀਸ਼ੀਅਲ ਭੇਜ ਦਿਓ ਜੀ।
ਪਰ ਭਾਵਨਾ ਨਾਲ ਜੁੜਿਆ ਮੁੱਦਾ, ਐਡਾ ਵੱਡਾ ਮੁੱਦਾ ਹੋਣ ਦੇ ਬਾਵਜੂਦ ਫਿਰ ਕਿਉਂ ਪੁਲਿਸ ਜਿਹੜੀ ਕਿ ਨੈਗਲੀਜੈਂਸੀ ਕਿਉਂ ਵਰਤ ਰਹੀ ਹੈ?
ਰਾਜਨੀਤੀ, ਮਿਲੀ ਭੁਗਤ, ਰਾਜਨੀਤੀ, ਪੈਸਾ, ਇਹ ਤਾਂ ਪੁਲਿਸ ਦੱਸ ਸਕਦੀ ਨਾ ਅਗਲੀ ਨੈ- ਅਗਲੀ ਨੈਗਲੀਜੈਂਸੀ ਕਿਉਂ। ਦੇਖੋ ਜੀ, ਨਾ ਤੇ ਪੁਲਿਸ ਨੇ ਹਲੇ ਤੱਕ ਸੀਸੀ ਕੈਮਰੇ ਚੈੱਕ ਕੀਤੇ ਜੇ, ਨਾ ਪੁਲਿਸ ਨੇ ਉਹ ਟਰੱਕ ਫੜੇ ਜੇ ਜਿਨ੍ਹਾਂ ਵਿੱਚ ਗਊਆਂ ਕੱਟ ਕੇ ਆਂਦੀਆਂ ਸੀ, ਨਾ ਉਹ ਜਗ੍ਹਾ ਫੜੀ ਜੇ ਜਿੱਥੇ ਗਊਆਂ ਕਟੀਂਦੀਆਂ ਸੀ। ਫੈਕਟਰੀ ਉਹ ਵੀ ਸਾਡੇ ਸਤੀਸ਼ ਪ੍ਰਧਾਨ ਜੀ ਦੀ ਇਨਫੋਰਮੇਸ਼ਨ ਨਾਲ ਫੜੀ ਗਈ, ਅਸੀਂ ਸਨਾਤਨੀਆਂ ਨੇ ਫੜੀ। ਔਰ ਪੁਲਿਸ ਨੇ ਕੀ ਕੀਤਾ ਸਾਨੂੰ ਦੱਸੋ ਨਾ। ਅੱਜ ਤੱਕ ਪੁਲਿਸ ਨੇ ਕੁਝ ਨਹੀਂ ਕੀਤਾ ਜੀ। ਅਸੀਂ ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਦੇ ਆ ਕਿ ਜੇ ਇਹ ਮੁਹੰਮਦ ਇਮਰਾਨ ਨੂੰ ਪੰਜਾਬ ਪੁਲਿਸ ਨੇ ਸਹੀ ਤਰੀਕੇ ਨਾਲ ਇਹ ਕੇਸ ਨੂੰ ਡੀਲ ਕਰਕੇ ਨਾ ਫੜਿਆ ਤੇ ਆਉਣ ਵਾਲੇ ਦਿਨਾਂ ਵਿੱਚ ਨਵੀਂ ਰਣਨੀਤੀ ਔਰ ਰਣਨੀਤੀ ਵਧੀਆ ਬਣਾ ਕੇ ਮੁੱਖ ਮੰਤਰੀ ਦੀ ਕੋਠੀ ਘੇਰੀ ਹੈਗੀ ਜੀ। ਬਾਕੀ।